ਹਨਾ। ਮਤਲਬ ਖੜੀ ਪ੍ਰੋਪਰ ਕਣਕ ਨਹੀਂ ਹੈਗੀ, ਵਿੱਚ ਵਿੱਚ ਡਿੱਗੀ ਹੋਈ ਵੀ ਆ ਹਨਾ, ਵਿੱਚ ਹਰੀ ਵੀ ਪਈ ਆ। ਮਤਲਬ ਬਾਈ ਧੁੱਪ ਨਹੀਂ ਉਸ ਟਾਈਪ ਦੀ ਪੈ ਰਹੀ ਹੈਗੀ ਯਾਰ, ਜਿਵੇਂ ਕੜਕ ਧੁੱਪ ਹਵਾ ਲੋ ਤਾਂ ਮਤਲਬ ਹੈ ਹੀ ਨਹੀਂ ਹਨਾ, ਇਸ ਕਰਕੇ ਕਣਕ ਜੀ ਪੱਕ ਨਹੀਂ ਰਹੀ। ਬਾਕੀ ਉਹ ਆਉਂਦੀ ਆ ਮਸ਼ੀਨ, ਉਹ ਬਾਈ ਕੰਪਨੀ ਵਾਲਿਆਂ ਦੀ ਗੱਡੀ ਖੜੀ ਆ। ਆਹ ਮਸ਼ੀਨ ਦਾ ਫਸਟ ਡੇ ਦਾ ਅੱਜ, ਇਸ ਕਰਕੇ ਕੰਪਨੀ ਵਾਲੇ ਵੀ ਆਏ ਹੋਏ ਤੇ ਵੀ ਚਲੋ ਇੱਕ ਵਾਰ ਚਾਲੂ ਕਰਕੇ ਦੇ ਦੇ ਬੰਦਾ ਹਨਾ, ਵੀ ਕਿਸਾਨ ਨੂੰ ਵੀ ਥੋੜ੍ਹੀ ਸੰਤੁਸ਼ਟੀ ਹੋ ਜਾਂਦੀ ਆ। ਉਹ ਉੱਧਰ ਬੈਠੇ ਨੇ ਫੋਰਮੈਨ, ਕੰਪਨੀ ਵੱਲੋਂ ਆਏ ਹੋਏ ਨੇ। ਬਾਕੀ ਆਉਂਦੀ ਆ ਮਸ਼ੀਨ ਬਾਈ, ਵਧੀਆ ਚੱਲਦੀ ਆ ਬਾਈ। ਮਤਲਬ ਨਾ ਹਲੇ ਉਸ ਤਰ੍ਹਾਂ ਭੱਜਣ ਵਾਲਾ, ਜਿਵੇਂ ਆਪਾਂ ਵੀ ਕਹਿ ਦਿੰਦੇ ਵੀ ਖਿੱਚੀ ਨਾਲ ਖਿੱਚਣ ਵਾਲਾ ਕੰਮ, ਉੱਦਾਂ ਜਿਹਾ ਨਹੀਂ ਬਾਈ ਹਲੇ ਹੈਗਾ, ਹਲੇ ਨਰਮਾਈ ਆ ਕਣਕ 'ਚ ਬਾਈ। ਤੁਸੀਂ ਆਹੀ ਲਾਂਗਾ ਦੇਖ ਲਓ ਯਾਰ ਹਨਾ, ਕਿਵੇਂ ਆ ਰਿਹਾ ਹਲੇ। ਇੱਕ ਥੱਲੋਂ ਡਿੱਗੀ ਆ, ਮਤਲਬ ਉੱਪਰਲੀ ਤਾਂ ਸੁੱਕੀ ਆ, ਜਿਹੜੀ ਥੱਲੇ ਜੀ ਡਿੱਗੇ ਹੋਏ ਨੇ ਨਾ ਉਹ ਢੇਰੀਆਂ 'ਚ ਨਰਮ, ਉਹ ਮਤਲਬ ਥੱਲੇ ਨਰਮ ਆ ਕਣਕ, ਉੱਪਰ ਤਾਂ ਸਹੀ ਹੈ। ਬਾਕੀ ਆ ਆਉਂਦੀ ਆ ਮਸ਼ੀਨ, ਵਧੀਆ ਚੱਲਦੀ ਆ ਬਾਈ। ਬਾਈ ਥੋੜ੍ਹੇ ਜਿਹੇ ਘਬਰਾਉਂਦੇ ਤੇ ਕਹਿੰਦੇ ਵੀ ਚਾਲੂ ਕਰਵਾ ਦਿਓ, ਫਿਰ ਕੰਪਨੀ ਨੇ ਬੰਦੇ ਬੁੰਦੇ ਭੇਜੇ ਇਹਨਾਂ ਕੋਲ, ਇਹਨਾਂ ਨੂੰ ਚਾਲੂ ਕਰਵਾ ਕੇ ਹੁਣ ਜਾਣਗੇ, ਪੂਰੀ ਤਸੱਲੀ ਕਰਵਾ ਕੇ ਦਿਹਾੜੀ ਦੀ। ਇੱਕ ਬਾਈ ਆ ਬਾਈ ਆ ਬਾਈ ਫੋਰਮੈਨ ਆ।
ਲਗਨੀ ਚੱਲ ਰਹੀ ਹੈ। ਇਹਦੇ ਵਿੱਚ ਆਹ ਦੇਖੋ, ਆਹ ਦੇਖਿਓ ਰਾ ਕਰੀ ਬਾਈ, ਆਹ ਦੇਖਿਆ ਬਾਈਆਂ ਨੇ ਟੁੱਟਦੀ ਨਹੀਂ ਬਾਈ, ਇਹ ਪੱਕਾ ਹਰਾ ਪਿਆ ਨੇ।
ਹੂੰ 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 ਉਹ ਟੁੱਟਦੀ ਨਹੀਂ ਹੈਗੀ, ਨਰਮ ਹਜੇ। ਹੂੰ ਸਹੀ ਗੱਲ ਆ।
ਚਲੋ ਮਸ਼ੀਨ ਆਪਣੀ ਵਧੀਆ ਹੈ, ਖਿਚਾਈ ਵਧੀਆ, ਕੋਈ ਪਰਵਾਹ ਨਹੀਂ, ਦਾਣੇ ਪ੍ਰੋਪਰ ਵਧੀਆ ਕੱਢ ਰਹੀ, ਕਿਸੇ ਬੱਲੀ 'ਚ ਦਾਣਾ ਨਹੀਂ ਹੈਗਾ।
ਹੂੰ
ਆਪਾਂ ਵੀਰੇ ਦਾਣਾ ਮਾੜਾ ਮੋਟਾ ਤਾਂ ਕੋਈ ਦਾਣਾ ਕੋਈ ਦਾਣਾ ਹਾਂ ਵੀ ਪ੍ਰੋਪਰ ਹੈ।
ਕੋਈ ਚੱਕਰ ਨਹੀਂ ਹੈਗਾ ਬਾਈ ਦਾਣੇ ਦੂਣੇ ਵਾਲਾ, ਮਤਲਬ ਐਨ ਕੋਈ ਸਿਸਟਮ ਨਹੀਂ ਹੈਗਾ।
ਬਾਕੀ ਥੱਲੇ ਵੀ ਨਹੀਂ ਕੋਈ ਹੈਗਾ ਬਈ ਮਾੜਾ ਮੋਟਾ ਵੀ ਕਿਤੇ ਮਾੜਾ ਮੋਟਾ ਦਾਣਾ ਥੱਲੇ ਸੇ ਕੇਰ ਦੀ ਹੋਵੇ ਜਾਂ ਬੱਲੀ 'ਚ ਛੱਡਦੀ ਹੋਵੇ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ ਮਸ਼ੀਨ ਦੇ ਵਿੱਚ। ਬਾਕੀ ਸਾਰੇ ਭਾਈਆਂ ਨੂੰ ਪੂਰੀ ਵਧੀਆ ਫਿੱਟ ਬੈਠੀ ਆ, ਹਰ ਇੱਕ ਬੰਦਾ ਖੁਸ਼ ਹੋ ਕੇ ਮਿਲਿਆ ਆਪਾਂ ਨੂੰ, ਐਮਪੀ ਦੇ ਵਿੱਚ ਵੀ, ਹਰਿਆਣੇ 'ਚ ਵੀ, ਪੰਜਾਬ 'ਚ ਵੀ। ਬਾਈ ਕਹਿੰਦੇ ਸਾ ਇੱਕ ਨੰਬਰ ਚੱਲਦੀ ਆ। ਧਨੀਆ ਇਹਦੇ ਨਾਲ ਵੱਢ ਰਹੇ ਨੇ ਆਪਣਾ, ਮਾਸਰ ਇਹਦੇ ਨਾਲ ਵੱਢੇ ਨੇ ਐਮਪੀ ਦੇ ਵਿੱਚ, ਇੱਕੇ ਸੈਟਿੰਗ 'ਚ ਵੱਢੇ ਨੇ, ਐ ਨਹੀਂਗਾ ਵੀ ਜਾਂ ਘਟਾਇਆ ਵਧਾਇਆ ਕੋਈ ਬਾਸਕਟ ਸੀੜੀ ਆ ਜਾਂ ਕੁਝ ਵੀ ਕਰਿਆ, ਇੱਕ ਨੰਬਰ ਚੱਲ ਰਹੀ ਆ ਮਸ਼ੀਨ।
ਹੂੰ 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 ਉਹੀ ਆ ਬਾਈ, ਕੰਪਲੇਂਟ ਤਾਂ ਦੇਖੀ ਨਹੀਂ ਯਾਰ ਮੇਰੇ ਕੋਲ, ਮੈਂ ਦੱਸ ਦਿੰਦੇ। ਇੰਸਟਾਗ੍ਰਾਮ ਤੇ ਬਹੁਤ ਰੀਲਾਂ ਪਾਈਆਂ ਹੋਈਆਂ ਮੈਂ ਆਪਣੀ, ਜੇ ਮਤਲਬ ਕਹਿ ਹੀ ਦਿੰਦੇ, ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਇਹੋ ਜਿਹਾ ਕੁਝ ਕਰਦੀ ਆ ਹਨਾ।
ਨਹੀਂ ਯਾਰ, ਇੱਕ ਹੋਰ ਆ, ਜਿਵੇਂ ਗੱਡੀਆਂ ਦੇ ਵਿੱਚ ਭਰਿਆ ਪਿਆ ਹੁੰਦਾ ਹਰ ਇੱਕ ਤਰ੍ਹਾਂ ਦਾ ਸਮਾਨ ਆ, ਗੱਡੀਆਂ ਆਪਣੇ ਕੋਲ ਵੀ ਹੈਗਾ ਸਮਾਨ ਸਾਰਾ ਪੈਸੇ, ਪਰ ਸਾਨੂੰ ਇਹ ਨਹੀਂ ਅੱਜ ਤੱਕ ਵੀ ਸਾਨੂੰ ਕੋਈ ਚੀਜ਼ ਬਦਲਣੀ ਪੈਗੀ ਜਾਂ ਸਾਡੀ ਕੋਈ ਚੀਜ਼ ਖਰਾਬ ਹੋ ਗਈ।
ਹੂੰ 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 ਨਾ ਠੀਕ ਆ, ਵਧੀਆ ਵੀਰੇ, ਸਰਵਿਸ ਹੋਣੀ ਚਾਹੀਦੀ ਆ।
ਜਾਂਦੇ ਅਗਲੇ ਦੇ ਵਧੀਆ, ਅਗਲਾ ਬੈਂਦ ਕਹਿੰਦਾ ਭਾਈ ਦੇਖੋ, ਪਰ ਤੁਹਾਡੀ ਮਰਜ਼ੀ ਆ, ਮਸ਼ੀਨ ਸਾਡੀ ਇੱਕ ਨੰਬਰ ਚੱਲ ਰਹੀ ਹੈ, ਹਰ ਇੱਕ ਬੰਦਾ ਹੀ ਕਹਿੰਦਾ ਯਾਰ।
ਆ ਅੱਜ ਦੇ ਟਾਈਮ 'ਚ ਯਾਰ ਸਰਵਿਸ ਆ ਮੇਨ, ਕਿਉਂਕਿ ਇੰਨੇ ਪੈਸੇ ਲਾ ਕੇ ਜੇ ਸਰਵਿਸ ਨਾ ਦੇਈ ਫਿਰ ਕੀ ਸਵਾਦ ਆ ਹਨਾ।
ਹਾਂ ਵੀ ਹੁਣ ਅਗਲੇ ਚੌਵੀ ਪੱਚੀ ਲੱਖ ਰੁਪਇਆ ਲਾਉਂਦਾ ਯਾਰ, ਜੇ ਆਪਾਂ ਉਹਨਾਂ ਦੇ ਪਿੱਛੇ ਨਾ ਜਾਈਏ ਫਿਰ ਤਾਂ ਅਗਲੇ ਦਾ ਕੋਈ ਫਾਇਦਾ ਨਹੀਂ, ਅਗਲਾ ਕਹਿੰਦਾ ਸਰਵਿਸ ਨਹੀਂ ਹੈਗੀ ਕੰਪਨੀ ਦੀ।
ਹੂੰ ਸਹੀ ਗੱਲ ਆ।
ਬਾਕੀ ਮਸ਼ੀਨ ਤੁਹਾਡੇ ਸਾਹਮਣੇ ਚੱਲੇ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਹੂੰ।
ਤੋਰੇ ਤੇਰੇ ਸੱਤੇ ਤੇ ਅੱਗੇ ਦਾ ਬਹੁਤ ਆਏਗਾ।